ਟੁੱਟੇ ਪਏ ਆ।
ਉਹ ਅੱਜ ਤਾਂ ਸਵੇਰ ਦਾ ਕੁਛ ਮਿਲਿਆ ਵੀ ਨਹੀਂ।
ਹੈ?
ਹੈ ਆਪ ਦਾ ਮਰ ਮੁੱਕ ਗਿਆ ਕਿਤੇ ਆ ਸਾਨੂੰ।
ਸਾਨੂੰ ਆ ਨਸ਼ੇ ਪੱਤੇ ਤੇ ਲਾ ਕੇ ਉਹ ਸਾਨੂੰ ਇੱਥੇ ਛੱਡ ਗਏ ਆ, ਹੈਂ? ਆ ਟੁੱਟ ਟੁੱਟ ਕੇ ਮਰਨ ਦੇ ਲਈ।
ਉਹ ਰੱਬਾ, ਉਹ ਭੇਜ ਦੇ ਚਿੱਟੇ ਦਾ ਟਰੱਕ ਕਿਤੇ।
ਆ, ਉੱਪਰ ਡਿੱਗ ਪਵੇ ਸਾਡੇ।
ਹਾਂ।
ਹੈ, ਉਹ ਇਦਾਂ ਕਰ, ਉਹ ਐ ਤਾਂ ਆਪਾਂ ਮਰ ਜਾਂਗੇ, ਆ ਕੋਈ ਹੱਲ ਕਰਨਾ ਪੈਣਾ।
ਹਾਂ।
ਉਹ ਉਹ ਚੱਲਦੇ ਆ ਉਹ ਮੋੜ ਤੇ।
ਚੱਲ ਫੇਰ। ਉਹ ਅੱਡੇ ਵੱਲ ਨੂੰ ਚੱਲਦੇ ਆ ਉੱਥੇ।
ਉੱਥੇ ਘੇਰਦੇ ਆ ਕੋਈ।
ਆ ਬਾੜੀਆਂ ਬੂੜੀਆਂ ਲਾਉਂਦੇ।
ਆ ਟੁੰਬਾ ਟੁੰਬਾ ਲਾਉਂਦੇ ਕਿਸੇ ਦੀਆਂ।
ਆ ਚੱਲ।
ਕੋਈ ਗੱਲ ਨਹੀਂ, ਗੱਭਰੂਆਂ ਦੇ ਲਿਖਣਾ ਕੋਈ ਜ਼ਰੂਰੀ ਤਾਂ ਨਹੀਂ। ਆਪਾਂ ਇਸ ਦੇਸ਼ ਦੇ ਨੰਨੇ ਮੁੰਨੇ ਪਿਆਰੇ ਬਚਪਨ ਬਾਰੇ ਲਿਖ ਸਕਦੇ ਹਾਂ, ਜਿਵੇਂ ਮੇਰੇ ਦੇਸ਼ ਦੇ ਪਿਆਰੇ ਬੱਚੇ ਪੜ੍ਹਨ ਦੀ ਉਮਰੇ ਕਾਗਜ਼ ਚੁਗ ਰਹੇ ਨੇ ਤੇ ਢਾਬਿਆਂ ਤੇ ਭਾਂਡੇ ਮਾਂਜ ਰਹੇ ਨੇ। ਓਹੋ, ਇਹ ਕੀ ਬੋਲ ਹੋਈ ਜਾਂਦਾ? ਇੱਕ ਜਿਹੜੀ ਮੇਰੀ ਆ ਕਲਮ ਹੈ ਨਾ, ਇਹ ਬੜੀ ਕਮਾਲ ਦੀ ਚੀਜ਼ ਹੈ। ਇੱਕ ਗੱਲ ਸੋਚਦੀ ਆ, ਦੂਜੀ ਆ ਮੁਹਾਦਰੇ ਕਿੱਧਰੋਂ ਆ ਜਾਂਦੀ ਹੈ। ਕਾਸ਼ ਮੇਰਾ ਭਾਰਤ ਸੱਚਮੁੱਚ ਮੇਰੇ ਸਾਹਮਣੇ ਆਵੇ, ਹੋ ਬੋਲੇ ਤੇ ਮੈਂ ਲਿਖਾਂ। ਭਾਰਤਾ, ਓ ਭਾਰਤਾ, ਓ ਬੁੱਧ ਦੇ, ਅਸ਼ੋਕ ਦੇ, ਨਾਨਕ ਦੇ ਜਨਮਦਾਤਿਆ, ਫਿਲਮਾਂ ਅਵਤਾਰਾਂ ਦੀ ਜਨਮ ਭੂਮੀ, ਸਾਊਆਂ ਦਿਆ ਦੇਸ਼ਾ, ਕੀ ਹੋਇਆ? ਪਲਟ ਗਿਆ ਪਾਸਾ, ਗਿਰ ਗਿਆ ਚੱਕਰ ਉਲਟਾ, ਪਛਾਤਾ ਨਾ ਜਾਂਦਾ ਤੇਰਾ ਵੇਸ। ਮੇਰੇ ਦੇਸ਼, ਮੇਰੇ ਸਾਹਮਣੇ ਤੇ ਆ, ਤੂੰ ਬੋਲੇ ਤੇ ਮੈਂ ਲਿਖਾਂ, ਤੇ ਜੋ ਲਿਖਾਂ ਉਹ ਸੱਚ ਹੋਵੇ, ਉਹ ਸੱਚ ਹੋਵੇ।
है प्रीत जहाँ की रीत सदा, मैं गीत वहाँ के गाता हूँ। भारत का रहने वाला हूँ, भारत की बात सुनाता हूँ। है प्रीत जहाँ की रीत सदा।
ਮੈਂ ਕਿਹਾ, ਕੀ ਲਿਖਦੀ ਏ ਧੀਏ?
ਤੁਸੀਂ ਕੀ ਸੋਚਦੇ ਹੋ ਬਾਪੂ, ਜੇ ਭਾਰਤ ਹੁੰਦਾ ਤੇ ਕਿਹੋ ਜਿਹਾ ਹੁੰਦਾ?
ਜਿਹਨੂੰ ਸੌ ਸੌ ਸਾਲ ਅੰਗਰੇਜ਼ਾਂ ਲੁੱਟਿਆ ਹੋਵੇ, ਉਹ ਕਿਹੋ ਜਿਹਾ ਹੋਏਗਾ? ਉਹ ਮੇਰੇ ਵਰਗੇ ਟੁੱਟਿਆ ਫੁੱਟਿਆ ਹੋਏਗਾ। ਤੂੰ ਮੈਨੂੰ ਹੀ ਭਾਰਤ ਸਮਝ ਲੈ।
ਐ ਕਿਵੇਂ ਸਮਝਣਾ ਬਾਪੂ? ਭਾਰਤ ਤਾਂ ਮਾਂ ਹੋਊਗੀ, ਹੱਥ ਵਿੱਚ ਤਰਸ਼ੂਲ ਫੜੀ, ਸਿਰ ਤੇ ਗੇੜਿਆਂ ਦਾ ਮੁਕਟ ਜੜੀ, ਰੇਸ਼ਮੀ ਸਾੜੀ ਚ ਅਵਤਾਰ ਧਾਰੂਗੀ, ਹੱਥ ਵਿੱਚ ਤਿਰੰਗਾ ਝੰਡਾ ਹੋਊਗਾ।
ਭਾਰਤ ਸ਼ਬਦ ਮੇਲ ਹੈ ਕਿ ਫੀਮੇਲ ਹੈ?
ਭਾਰਤ ਸ਼ਬਦ ਤਾਂ ਮੇਲ ਹੈ।
ਫੇਰ ਉਹ ਮਾਂ ਨਹੀਂ, ਪਿਓ ਹੈ। ਪਿਓ ਦੀ ਹਾਲਤ ਇਹੀ ਹੁੰਦੀ ਹੈ ਜੋ ਤੇਰੇ ਸਾਹਮਣੇ ਖੜਾ ਹੈ।
ਜਵਾਬ ਤਾਂ ਤੇਰਾ ਠੀਕ ਜਾਪਦਾ ਹੈ ਬਾਪੂ। ਕਿਹੜੀ ਗੱਲੋਂ ਲਿਪਟਿਆ ਵਿੱਚ ਲੀਰਾਂ, ਕਿਹੜੀ ਗੱਲੋਂ ਅਣਵਾਹੇ ਨੇ ਵਾਲ ਤੇਰੇ, ਇਸ ਗੱਲ ਦਾ ਦੋਸ਼ੀ ਨਾ।